ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਆਪਣਾ ਵੀਡੀਓ ਬਣਾਉਣ ਦਾ ਮਕਸਦ ਆ ਜਿਹੜਾ, ਉਹ ਆਪਾਂ ਨਾ ਇੱਕ ਪੈਟਰੋਲ ਪੰਪ ਤੋਂ ਤੇਲ ਪਵਾਇਆ ਸੀ। ਚਲੋ ਮੈਂ ਨਾਂ ਨਹੀਂ ਲੈਂਦਾ ਗਾ, ਤੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਹੱਥ ਬੰਨ੍ਹ ਕੇ, ਮੇਰਾ ਭਰਾ ਬਣ ਕੇ ਨਾ, ਬਹੁਤ ਮਹਿੰਗੀਆਂ ਮਸ਼ੀਨਰੀ ਆਈਆਂ ਤੇ ਤੁਸੀਂ ਇੰਨਾ ਧੱਕਾ ਨਾ ਕਰਿਆ ਕਰੋ। ਤੇ ਆ ਮੈਂ ਤੁਹਾਨੂੰ ਪੈਟਰੋਲ ਦਿਖਾਉਣਾ ਗਾ, ਮੋਟਰਸਾਈਕਲ 'ਚੋਂ ਕੱਢਿਆ ਹੈਗਾ ਅੱਜ, ਮੋਟਰਸਾਈਕਲ 'ਚੋਂ ਕੱਢਿਆ ਹੈਗਾ ਅੱਜ, ਤੇ ਮੈਂ ਤੁਹਾਨੂੰ ਆ ਦਿਖਾਉਣਾ ਗਾ ਪੈਟਰੋਲ ਦੇ ਵਿੱਚ ਫਰਕ ਕੀ ਆ। ਆਹ ਦੇਖੋ, ਇਹ ਆਹ ਪੈਟਰੋਲ ਆਪਾਂ ਮੋਟਰਸਾਈਕਲ ਦੇ ਵਿੱਚੋਂ ਕੱਢਿਆ ਤੇ ਇਹਦੇ ਕਲਰ ਦੇਖੋ ਵੀ ਕਿੰਨੇ ਕਲਰ ਬਣਦੇ ਆ, ਥੱਲੇ ਤੱਕ ਜਾਂਦੇ ਜਾਂਦੇ ਆ। ਆਹ ਦੇਖੋ, ਚੈੱਕ ਕਰ ਲਿਆ ਵੀਰੇ। ਇਹ ਪਰਸੋਂ ਪਵਾਇਆ ਸੀਗਾ ਮੈਂ ਸ਼ਾਮ ਨੂੰ, ਤੇ ਕੱਲ੍ਹ ਸਾਰਾ ਦਿਨ ਮੈਨੂੰ ਮੋਟਰਸਾਈਕਲ ਬਹੁਤ ਹੈਰਾਨ ਕੀਤਾ ਤੇ ਮੈਂ ਕੋਈ ਸਮਝ ਨਾ ਆਈ, ਪਲੱਗ ਪਲੁੱਗ ਬਦਲ ਕੇ ਵੀ ਦੇਖ ਲਏ, ਕੋਈ ਪਤਾ ਨਾ ਲੱਗਿਆ। ਤੇ ਉਹ ਤੋਂ ਬਾਅਦ ਤੇ ਜਦੋਂ ਅੱਜ ਮੋਟਰਸਾਈਕਲ 'ਚੋਂ ਤੇਲ ਕੱਢਿਆ, ਮੈਂ ਕਿਹਾ ਵੀ ਚੱਲ ਤੇਲ ਕੱਢ ਲੈਂਦੇ ਹਾਂ। ਤੇ ਜਦੋਂ ਤੇਲ ਕੱਢਿਆ ਤੇ ਆਹ ਦੇਖ ਲਓ, ਪੈਟਰੋਲ ਆ ਜਿਹੜਾ ਇਹ ਦੋ ਰੰਗਾਂ ਦੀ ਬਜਾਏ ਮੈਨੂੰ ਤਾਂ ਲੱਗਦਾ ਤਿੰਨ ਰੰਗਾਂ ਦਾ ਹੋਇਆ ਪਿਆ ਹੈਗਾ। ਆਹ ਦੇਖ ਲਓ, ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਉਹ ਪੈਟਰੋਲ ਪੰਪ ਤੋਂ ਨੂੰ ਛੱਡਿਆ ਤੇ ਮੈਂ ਦੂਜੇ ਪੰਪ ਤੋਂ ਲੈ ਕੇ ਆਇਆ ਬੋਤਲ। ਉਹ ਤੋਂ ਬਾਅਦ ਇਹ ਬੋਤਲ ਦੇ ਵਿੱਚੋਂ ਵੀ ਮੈਂ ਤੁਹਾਨੂੰ ਪੈਟਰੋਲ ਦਿਖਾਉਣਾ ਤੇ ਇਹਦੀ ਸ਼ੁੱਧਤਾ ਵੀ ਦੇਖ ਲਓ ਵੀਰ ਮੇਰੇ, ਇਹਦੀ ਸ਼ੁੱਧਤਾ 101% ਬਿਲਕੁਲ ਸਹੀ ਆ। ਤੇ ਵੀਰ ਬਣ ਕੇ ਹੋਰ ਮੈਨੂੰ ਐਂ ਲੱਗਦਾ 1-2 ਰੁਪਏ ਮਹਿੰਗਾ ਲਾ ਲਿਆ ਕਰੋ, ਤੇ ਪਰ ਇੰਨਾ ਧੱਕਾ ਨਾ ਕਰਿਆ ਕਰੋ। ਮਸਾਂ ਮਸ਼ੀਨਰੀ ਲੋਕ ਬਣਾਉਂਦੇ ਆ ਤੇ ਤੁਹਾਡੇ ਤੇਲ ਦੇ ਕਾਰਨ ਕਰਕੇ ਉਹ ਮਸ਼ੀਨਰੀ ਸਾਰੀ ਖਤਮ ਹੋ ਜਾਂਦੀ ਆ, ਤੇ ਨਾਲੇ ਜਿਹੜਾ ਬੰਦਾ ਰਾਹਗੀਰ ਖਰਾਬ ਹੈਰਾਨ ਹੁੰਦਾ ਉਹ ਅੱਡ ਗੱਲ ਆ। ਆਹ ਦੇਖ ਲਓ, ਮੈਂ ਦੋਨਾਂ ਦਾ ਕੰਪੈਰੀਜ਼ਨ ਕਰ ਦਿੰਦਾ, ਤੁਸੀਂ ਦੋਨੇ ਤੇਲ ਹੀ ਦੇਖ ਲਓ। ਇਹ ਆਹ ਲੈ ਮੈਂ ਬਰਾਬਰ ਕਰਤੇ ਤੇ ਤੁਸੀਂ ਆਪ ਹੀ ਫਰਕ ਦੇਖ ਲਓ ਵੀ ਕਿੰਨਾ ਫਰਕ ਆ ਤੇਲਾਂ ਦਾ। ਇਹ ਲੈ ਵੀਰ ਬਣ ਕੇ ਇੰਨਾ ਧੱਕਾ ਨਾ ਕਰਿਆ ਕਰੋ, ਮਹਿੰਗੀਆਂ ਮਸ਼ੀਨਰੀਆਂ ਆਈਆਂ। ਹੁਣ ਤੁਸੀਂ ਦੇਖ ਲਓ ਆਪ ਹੀ, ਇੱਕ ਹੋਰ ਪੰਪ ਦਾ, ਇੱਕ ਹੋਰ ਪੰਪ ਦਾ। ਤੇ ਮੇਰੇ ਇਹਨਾਂ ਵੀਰਾਂ ਨੂੰ ਬੇਨਤੀ ਆ ਹੱਥ ਬੰਨ੍ਹ ਕੇ ਵੀ ਜਿਹੜਾ ਪੈਟਰੋਲ ਪਾਇਆ ਕਰੋਗੇ ਤੁਸੀਂ, ਊਂ 2 ਰੁਪਏ ਮਹਿੰਗਾ ਲਾ ਲਿਆ ਕਰੋ ਯਾਰ, ਉਹਦਾ ਦੁੱਖ ਨਹੀਂ ਗਾ, ਪਰ ਜਿਹੜਾ ਬੰਦਾ ਰਾਹ 'ਚ ਹੈਰਾਨ ਹੁੰਦਾ ਨਾ, ਉਹ ਬਹੁਤ ਵੱਡਾ ਦੁੱਖ ਆ, ਕਿਉਂਕਿ ਮਸ਼ੀਨਰੀ ਵੀ ਖਰਾਬ ਆ ਤੇ ਬੰਦਾ ਹੈਰਾਨ ਵੀ ਹੁੰਦਾ। ਮੈਂ ਕੱਲ੍ਹ ਬਹੁਤ ਜ਼ਿਆਦਾ ਹੈਰਾਨ ਹੋਇਆ ਗਾ, ਤਾਂ ਕਰਕੇ ਅੱਜ ਜਦੋਂ ਮੈਂ ਸਾਰਾ ਪੈਟਰੋਲ ਕੱਢਿਆ ਤੇ ਉਦੋਂ ਮੈਨੂੰ ਇਹ ਪਤਾ ਲੱਗਿਆ ਵੀ ਇਹਦੇ ਵਿੱਚ ਤਾਂ ਪੈਟਰੋਲ ਕਿਹੜਾ, ਇਹ ਤਾਂ ਹੋਰ ਹੀ ਕੋਈ ਚੀਜ਼ ਪਾ ਰੱਖੀ ਆ। ਆਹ ਲੈ ਮੈਂ ਦੋਨੇ ਪੈਟਰੋਲ ਪੰਪਾਂ ਦਾ ਪੈਟਰੋਲ ਮੂਹਰੇ ਰੱਖ ਤੇ, ਆਹ ਦੇਖ ਲਓ, ਆਹ ਚੈੱਕ ਕਰ ਲਓ। ਇੱਕ ਦਾ ਜਮਾਂ ਬਿਲਕੁਲ 101% ਸਹੀ ਆ ਤੇ ਦੂਜੇ ਦਾ ਮੈਂ ਤੁਹਾਨੂੰ ਆਹ ਦੇਖ ਲਓ ਇਹਨੂੰ, ਇਹ ਲੈ ਬਣਦੇ ਨਾ ਦੋ ਰੰਗ, ਤੇ ਇਹਦਾ ਇੱਕੋ ਰੰਗ ਪਿਆ ਗਾ ਧੁਰੋਂ ਧੁਰ। ਜੇ ਸਹੀ ਚੀਜ਼ ਆ ਉਹਨੂੰ ਸਹੀ ਆਖਾਂਗੇ ਤੇ ਜਿਹੜੀ ਗਲਤ ਆ ਉਹਨੂੰ ਗਲਤ ਹੀ ਆਖਾਂਗੇ।
ਆਹ ਚੈੱਕ ਕਰ ਲਓ, ਦੋਨੇ ਬੋਤਲਾਂ ਦੇ ਵਿੱਚੋਂ, ਮੋਟਰਸਾਈਕਲ ਦੇ ਵਿੱਚੋਂ ਇੱਧਰਲੀ ਐਸ ਆਹ ਬੋਤਲ ਵਾਲਾ ਕੱਢਿਆ, ਆਹ ਨਵਾਂ ਪੰਪ ਤੋਂ ਮੈਂ ਭਰਾ ਕੇ ਲੈ ਕੇ ਆਇਆ ਗਾ। ਚੈੱਕ ਕਰ ਲਿਆ। ਸੋ ਬੇਨਤੀ ਆ ਮੇਰੇ ਵੀਰਾਂ ਪੰਪ ਵਾਲਿਆਂ ਨੂੰ ਹੱਥ ਬੰਨ੍ਹ ਕੇ ਤੇ ਭਰਾ ਬਣ ਕੇ, ਤੁਸੀਂ ਊਂ 10 ਰੁਪਏ ਲੈ ਲਿਆ ਕਰੋ ਵੱਧ ਯਾਰ, ਕੋਈ ਗੱਲ ਨਹੀਂ, ਪਰ ਕੁਆਲਿਟੀ ਜ਼ਰੂਰ ਦੇ ਦਿਆ ਕਰੋ। ਸੋ ਧੰਨਵਾਦ ਜੀ, ਜੇ ਚੰਗੀ ਲੱਗੀ ਵੀਡੀਓ ਤਾਂ ਸ਼ੇਅਰ ਕਰ ਦਿਓ।